ਦੇ ਰਹੀ ਹੈ, ਜਿੱਥੇ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਦੀ ਖੇਪ ਬਰਾਮਦ ਹੋਈ ਹੈ। 450 ਕਰੋੜ ਦੀ ਇਹ ਹੈਰੋਇਨ ਦੀ ਬਰਾਮਦਗੀ ਹੋਈ ਹੈ ਔਰ ਤਰਨਤਾਰਨ ਦੇ ਵਿੱਚ ਇਸ ਦੀ ਜਿਹੜੀ ਹੈ ਇਸ ਨੂੰ ਜ਼ਬਤ ਕੀਤਾ ਗਿਆ ਹੈ। ਸੋ ਪੂਰੀ ਜਾਣਕਾਰੀ DGP ਪੰਜਾਬ ਨੇ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਦਿੱਤੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਅਮਰਜੋਤ ਹੈ, ਅੰਤਰਰਾਸ਼ਟਰੀ ਤਸਕਰ ਹੈ, ਉਸ ਤੋਂ ਪਹਿਲਾਂ 5 ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਸੀ ਔਰ ਉਸ ਤੋਂ ਬਾਅਦ ਉਸ ਦੀ ਹੀ ਨਿਸ਼ਾਨਦੇਹੀ ਤੇ ਇਹ 85 ਕਿਲੋ ਹੈਰੋਇਨ ਦੀ ਬਰਾਮਦਗੀ ਕੀਤੀ ਗਈ ਹੈ, ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਕੀਮਤ ਜਿਹੜੀ ਹੈ ਉਹ 450 ਕਰੋੜ ਦੱਸੀ ਜਾ ਰਹੀ ਹੈ।
ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ ਤਰਨਤਾਰਨ ਪੁਲਿਸ ਨੇ 85 ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by SSP Abhimanyu Rana, Tarn Taran Police has recovered 85 kg heroin and arrested one Amarjot Singh of Bhittewind, Amritsar, recovered 85 kgs of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ 40 ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link UK based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤੇ ਜਾ ਰਹੇ। More arrests are likely. Punjab Police is totally committed to eliminate drugs from Punjab and make Punjab drugs free by 31st May. Punjab ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ ਤਰਨਤਾਰਨ ਪੁਲਿਸ ਨੇ 85 ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by SSP Abhimanyu Rana, Tarn Taran Police has recovered 85 kg heroin and arrested one Amarjot Singh of Bhittewind, Amritsar, recovered 85 kgs of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ 40 ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link UK based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤੇ ਜਾ ਰਹੇ। More arrests are likely. Punjab Police is totally committed to eliminate drugs from Punjab and make Punjab drugs free by 31st May.